ਹਾਂਜੀ, ਇਹ ਵਾਲੇ ਪਿਓਰ ਕਰੇਪ ਦੇ ਉੱਪਰ ਸੂਟ ਬਣੇ ਹੋਏ ਨੇ। 2.5 ਮੀਟਰ ਦੀ ਸ਼ਰਟ ਹੈਗੀ ਤੇ 2.5 ਮੀਟਰ ਬਾਟਮ ਪਲੇਨ ਹੈਗੀ। ਸ਼ਰਟ ਦੇ ਉੱਪਰ ਐਮਬੋਡਰੀ ਆਏਗੀ, ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਇਹ ਵਾਲੇ ਸ਼ਿਮਰ ਦੇ ਸੂਟ ਆਉਣਗੇ ਜੀ, ਬਾਟਮ ਦੇ ਉੱਪਰ ਵੀ ਵਰਕ ਆਏਗਾ ਤੇ ਇਹਨਾਂ ਦੇ ਸ਼ਰਟ ਦੇ ਉੱਪਰ ਵੀ ਵਰਕ ਹੈ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣਗੀ। ਇਹ ਵਾਲੇ ਵੀ ਸ਼ਿਮਰ ਦਾ ਸੂਟ ਬਣਿਆ ਹੋਇਆ ਜੀ, ਬਹੁਤ ਜ਼ਿਆਦਾ ਸੋਹਣਾ ਹੈਂਡ ਵਰਕ ਹੈ, ਨਾਲ ਕੰਟਰਾਸਟ ਬਾਟਮ ਆਏਗੀ ਤੇ ਨਾਲ ਦੁਪੱਟਾ ਆਏਗਾ ਜੀ ਔਰਗੈਂਜ਼ਾ ਦਾ। ਇਹ ਵਾਲਾ ਔਰਗੈਂਜ਼ਾ ਸ਼ਿਮਰ ਦੇ ਉੱਪਰ ਸੂਟ ਬਣਿਆ ਹੋਇਆ, ਸੇਮ ਬਾਟਮ ਦੇ ਉੱਪਰ ਵੀ ਵਰਕ ਆਏਗਾ, ਬਾਜ਼ੂ ਵਰਕ ਆਏਗਾ ਤੇ ਨਾਲ ਸ਼ਰਟ ਦੇ ਉੱਪਰ। ਇਹ ਵਾਲੇ ਪਿਓਰ ਕਰੇਪ ਦੇ ਸੂਟ ਆਉਣਗੇ ਜੀ ਤੇ ਨਾਲ ਫੁੱਲ ਸ਼ਰਟ ਐਮਬੋਡਰੀ ਆਏਗੀ, ਨਾਲ ਬਾਟਮ ਪਲੇਨ ਆਏਗੀ ਤੇ ਨਾਲ ਦੁਪੱਟਾ ਚਨੌਨ ਦਾ ਬਣਿਆ ਹੋਇਆ ਤੇ ਦੁਪੱਟੇ ਦੇ ਫੋਰ ਸਾਈਡ ਵਰਕ ਆਏਗਾ। ਇਹ ਵਾਲੇ ਜਾਰਜਟ ਦੇ Sharara suit ਬਣੇ ਹੋਏ ਨੇ ਤੇ ਦੁਪੱਟਾ ਵੀ ਜਾਰਜਟ ਦਾ ਹੀ ਰਹੇਗਾ। ਇਹ ਵਾਲੇ ਸੂਟ ਆਉਣਗੇ ਜੀ ਵੈਲਵਟ ਦੇ, 5 metre all over velvet suit ਰਹੇਗਾ, ਸਲੀਵਸ ਵਰਕ, ਬਾਟਮ ਵਰਕ, ਨਾਲ ਔਰਗੈਂਜ਼ਾ ਦਾ ਦੁਪੱਟਾ। ਇਹ ਵਾਲਾ ਪਿਓਰ ਕਰੇਪ ਦੇ ਉੱਪਰ ਸੂਟ ਰਹੇਗਾ ਜੀ, ਬਹੁਤ ਜ਼ਿਆਦਾ ਸੋਹਣਾ ਬਾਜ਼ੂ ਵਰਕ। ਤੇ ਇਹ ਵਾਲੇ ਵੀ ਪਿਓਰ ਕਰੇਪ ਦੇ ਉੱਪਰ ਸੂਟ ਰਹਿਣਗੇ, ਨਾਲ 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਬਾਟਮ ਹੈ। ਬਹੁਤ ਹੀ ਜ਼ਿਆਦਾ ਸੋਹਣੇ ਘੱਟ ਰੇਟ ਦੇ ਵਿੱਚ party wear suit ਨੇ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। Thank you so much.